ਆਉਂਦੇ ਹੈਗੇ ਆ। ਦੇਖੋ ਜਿਵੇਂ ਬਹੁਤ ਜ਼ਿਆਦਾ ਬਰੋਡ ਹੁੰਦੇ ਆ, ਵਰਕ ਕਾਫੀ ਬਰੋਡ ਕੀਤਾ ਹੁੰਦਾ ਤੇ ਜਿਹੜਾ ਆਪਾਂ ਆਪ ਕਰਵਾਉਣੇ ਉਹ ਸਹੀ ਹੁੰਦਾ। ਜਿਵੇਂ ਕਿ ਹੁਣ ਇੱਥੋਂ ਤੁਸੀਂ ਕੀ ਕਰਨਾ, ਜੇ ਆਪਣਾ ਗਲਾ ਅਸੀਂ ਸਵਾ ਦੋ ਤੇ ਕੱਟਦੇ ਹੁੰਦੇ, ਠੀਕ ਹੈ, ਕਈ ਢਾਈ ਤੇ ਕੱਟਦੇ ਹੋਣਗੇ, ਤੁਸੀਂ ਆਪਣੇ ਅਕੋਰਡਿੰਗ ਦੇਖ ਲਓ, ਠੀਕ ਹੈ। ਇੱਥੋਂ ਇੰਚ ਟੇਪ ਰੱਖਣਾ ਬਿਲਕੁਲ ਕਾਰਨਰ ਤੋਂ, ਇੱਥੋਂ ਤੱਕ ਤੁਸੀਂ ਜਿਵੇਂ ਸਵਾ ਦੋ ਤੇ ਲਾ ਲੈਣਾ, ਠੀਕ ਹੈ। ਇਹਨਾਂ ਨੇ ਸਵਾ ਦੋ ਤੇ ਲਾ ਰੱਖਿਆ ਹੈਗਾ। ਹੁਣ ਸਵਾ ਦੋ ਤੇ ਲਾ ਕੇ ਆਹ ਕੱਪੜਾ ਆਪਾਂ ਪਲੇਟ ਪਾ ਕੇ ਕੱਢ ਦਾਂਗੇ ਵਿੱਚੋਂ ਸੈਂਟਰ ਚੋਂ। ਇੱਥੋਂ ਤੁਸੀਂ ਇਦਾਂ ਮਾਰਕ ਕਰ ਲੈਣਾ, ਠੀਕ ਹੈ। ਹੁਣ ਇਹ ਜ਼ਿਆਦਾ ਪਤਲੇ ਆ, ਇੱਧਰ ਕਰਿਓ ਕੈਮਰਾ, ਜਿੱਦਾਂ ਕਿ ਜ਼ਿਆਦਾ ਪਤਲੇ ਆ, ਠੀਕ ਹੈ। ਆਹ ਚੀਜ਼ ਇਹਨਾਂ ਦੇ ਬਹੁਤ ਘੱਟ ਹੁੰਦੀ ਆ ਆਹ ਚੀਜ਼, ਇਹਦੇ ਕਰਕੇ ਇਹ ਦੋ ਇੰਚ ਤੇ ਕੱਟ ਸਕਦੇ ਆ। ਜਿਨ੍ਹਾਂ ਦਾ ਤੀਰਾ ਅਠਾਰਾਂ ਹੋਊਗਾ, ਉੱਨੀ ਹੋਊਗਾ, ਉਹ ਦੋ ਇੰਚ ਤੇ ਹੀ ਕੱਟ ਲਿਆ ਕਰੋ, ਠੀਕ ਹੈ। ਇੱਥੋਂ ਜਿਵੇਂ ਆਪਾਂ ਦੋ ਇੰਚ ਤੇ ਲਾਵਾਂਗੇ ਮਾਰਕ, ਦੋ ਇੰਚ ਤੇ ਲਾ ਕੇ ਸਕੇਲ ਰੱਖੋ ਇੱਥੋਂ ਤੱਕ ਐਵੇਂ ਕਰਕੇ, ਠੀਕ ਹੈ। ਫਿਰ ਉਸ ਤੋਂ ਬਾਅਦ 'ਚ ਤੁਸੀਂ ਇਹਨੂੰ ਕੱਟ ਸਕਦੇ ਆ, ਜਿਵੇਂ ਆਪਾਂ ਇੱਧਰਲੀ ਸਾਈਡ ਤੋਂ ਕੱਟ ਦਾਂਗੇ। ਆਹ ਐਕਸਟਰਾ ਕੱਟਿਆ ਹੈਗਾ ਇਹਨਾਂ ਦਾ ਤਾਂ ਹੋਰ ਕਟਿੰਗ ਹੋ ਜਾਊਗਾ ਵਿੱਚ। ਇਦਾਂ ਕਰਕੇ ਕੱਪੜਾ ਕੱਟ ਦੇਣਾ। ਹੁਣ ਤੁਸੀਂ ਗਲਾ ਲਾਉਣਾ ਕਿਵੇਂ ਹੈ? ਇਹਨੂੰ ਸਿੱਧਾ ਕਰਨਾ, ਇਹਨੂੰ ਸਿੱਧਾ ਕਰਕੇ ਪੇਸਟਿੰਗ ਲਾਉਣੀ ਹੈ ਇਹਦੇ ਉੱਪਰ। ਪੇਸਟਿੰਗ ਲਾ ਕੇ ਕੱਪੜੇ ਤੇ ਇਹਨੂੰ ਜਦੋਂ ਤੁਸੀਂ ਗਲੇ ਨੂੰ ਹੁਣ ਕਟਿੰਗ ਕਰੋਗੇ, ਹੁਣ ਦੇਖੋ ਤੁਸੀਂ ਇਹਦੀ ਸ਼ੇਪ ਕਿੰਨੀ ਸੋਹਣੀ ਬਣ ਗਈ ਆ। ਸੋ ਇਹਦੇ ਨਾਲ ਨਾਲ ਤੁਸੀਂ ਫੋਲਡ ਕਰ ਸਕਦੇ ਹੋ। ਇਹ ਵਾਲੇ ਗਲੇ ਕਟਿੰਗ ਕਰਨ ਦਾ ਤਰੀਕਾ ਇਹੀ ਆ। ਪੇਸਟਿੰਗ ਪੇਪਰ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਲਾਉਣਾ ਦੱਸਾਂਗੇ ਅਸੀਂ, ਪਰ ਸਭ ਤੋਂ ਸਿੰਪਲ ਤਰੀਕਾ।